Welcome students. ਇਸ ਵੀਡੀਓ ਦੇ ਵਿੱਚ ਅਸੀਂ ਪੰਜਾਬੀ ਕਿੱਸਾ ਕਾਵਿ ਸ਼ੁਰੂ ਕਰਾਂਗੇ। ਪੰਜਾਬੀ ਕਿੱਸਾ ਕਾਵਿ ਦੀਆਂ ਵੀ ਗੁਰਮਤਿ ਕਾਵਿ ਤੇ ਵੀਰ ਕਾਵਿ ਦੀ ਤਰ੍ਹਾਂ ਦੋ ਤਿੰਨ ਵੀਡੀਓ ਹੋਣਗੀਆਂ, ਧਿਆਨ ਨਾਲ ਦੇਖਣੀਆਂ ਨੇ ਤੁਸੀਂ, ਸਮਝਣਾ ਇਹ ਸਾਰਾ ਕਨਸੈਪਟ ਆ ਜਿਹੜਾ। ਸਭ ਤੋਂ ਪਹਿਲਾਂ ਅਸੀਂ ਕਿੱਸਾ ਦੇਖਦੇ ਹਾਂ, ਕਿੱਸਾ ਹੁੰਦਾ ਕੀ ਹੈ। ਕਿੱਸਾ ਅਰਬੀ ਸ਼ਬਦ ਹੈ ਜਿਸ ਦਾ ਅਰਥ ਹੈ ਅਫਸਾਨਾ, ਕਥਾ, ਕਹਾਣੀ ਜਾਂ ਗਾਥਾ। ਪੰਜਾਬੀ ਦਾ ਇਹ ਇੱਕ ਵਿਸ਼ੇਸ਼ ਕਾਵਿ ਰੂਪ ਆ ਜੋ ਕਿਸੇ ਪ੍ਰੇਮ ਕਹਾਣੀ ਦਾ ਕਾਵਿਕ ਬਿਰਤਾਂਤ ਹੁੰਦਾ ਏ। ਫਾਰਸੀ ਵਿੱਚ ਕਿੱਸੇ ਨੂੰ ਮਸਨਵੀ ਤੇ ਹਿੰਦੀ ਵਿੱਚ ਪ੍ਰੇਮਾਖਿਆਨ ਆਖਦੇ ਹਨ। ਕਿੱਸੇ ਦਾ ਰੂਪ ਬਿਰਤਾਂਤਕ ਹੁੰਦਾ ਏ ਕਿਉਂਕਿ ਇਹਨੂੰ ਬਿਰਤਾਂਤ ਦੱਸਿਆ ਜਾਂਦਾ ਏ। ਪੰਜਾਬੀ ਸਾਹਿਤ ਵਿੱਚ ਕਿੱਸਾ ਅਰਬੀ, ਫਾਰਸੀ ਤੇ ਮਸਨਵੀ ਸਾਹਿਤ ਰੂਪ ਦੇ ਪ੍ਰਭਾਵ ਸਦਕਾ ਹੋਂਦ ਵਿੱਚ ਆਇਆ ਮੰਨਿਆ ਜਾਂਦਾ ਏ। ਕਿੱਸਾ ਉਹ ਲੰਬੀ ਬਿਰਤਾਂਤਕ ਕਵਿਤਾ ਹੁੰਦੀ ਹੈ ਜਿਸ ਵਿੱਚ ਨਾਇਕ ਤੇ ਨਾਇਕਾ ਦੀ ਪ੍ਰੀਤ ਕਥਾ ਤੇ ਵੀਰਤਾ ਦਾ ਵਿਸਥਾਰਪੂਰਵਕ ਵਰਣਨ ਕੀਤਾ ਹੋਵੇ। ਇਹਦੀਆਂ ਵਿਸ਼ੇਸ਼ਤਾਵਾਂ ਦੇਖਦੇ ਹਾਂ ਅਸੀਂ, ਕਿਸ ਤਰ੍ਹਾਂ ਦਾ ਹੁੰਦਾ ਕਿੱਸਾ ਕਾਵਿ। ਪੰਜਾਬੀ ਕਿੱਸਾ ਕਾਵਿ ਸੰਵਾਦ ਸ਼ੈਲੀ ਵਿੱਚ ਲਿਖਿਆ ਗਿਆ ਏ, ਇਹਦੀ ਪਹਿਲੀ ਵਿਸ਼ੇਸ਼ਤਾ ਏ, ਤਾਂ ਇਹ ਧਿਆਨ ਦੇਣਾ ਹੈ ਤੁਸੀਂ ਇਹਨਾਂ ਗੱਲਾਂ ਵੱਲ। ਕਿੱਸੇ ਵਿਚਲੇ ਪਾਤਰ ਜਨ ਸਧਾਰਨ ਗੁਣਾਂ ਦੇ ਧਾਰਨੀ ਨਹੀਂ ਹੁੰਦੇ। ਕਿੱਸਿਆਂ ਵਿਚਲੀਆਂ ਘਟਨਾਵਾਂ ਆਮ ਕਰਕੇ ਦੈਵੀ ਹੁੰਦੀਆਂ ਨੇ, ਆਮ ਨਹੀਂ ਹੁੰਦੀਆਂ, ਦੈਵੀ ਹੁੰਦੀਆਂ ਨੇ। ਸ਼ਿੰਗਾਰ ਰਸ ਦੀ ਪ੍ਰਧਾਨਤਾ ਹੁੰਦੀ ਹੈ। ਪੰਜਾਬੀ ਕਿੱਸੇ ਪ੍ਰਮੁੱਖ ਰੂਪ ਵਿੱਚ ਇਸ਼ਕ ਦੇ ਵਿਦਰੋਹੀ ਰੂਪ ਦੀ ਪੇਸ਼ਕਾਰੀ ਕਰਨ ਵਾਲੇ ਹਨ। ਨਾਇਕਾ ਦੀ ਸੁੰਦਰਤਾ ਦਾ ਰੀਝ ਨਾਲ ਚਿੱਤਰਨ, ਕਥਾਨਕ ਕਥਾਨਕ ਵਿੱਚ ਬਿਰਤਾਂਤਿਕਤਾ ਦੇ ਨਾਲ ਕਵੀ ਦਾ ਬਹੁਮੁਖੀ ਵਾਕਫੀ ਪ੍ਰਗਟਾਉਣਾ, ਇਹ ਇਹਦੀਆਂ ਵਿਸ਼ੇਸ਼ਤਾਵਾਂ ਨੇ। ਵਰਗੀਕਰਨ ਕਰਦੇ ਹਾਂ ਅਸੀਂ ਕਿੱਸਾ, ਪੰਜਾਬੀ ਕਿੱਸਾ ਕਾਵਿ ਦਾ ਵਰਗੀਕਰਨ। ਇਹਦੇ ਵਿੱਚ ਸਾਡੇ ਕੋਲ ਜਿਹੜੇ ਚਾਰ ਵਰਗੀਕਰਨ ਨੇ। ਨੰਬਰ ਇੱਕ ਤੇ ਹੈਗਾ ਪ੍ਰੀਤ ਜਾਂ ਇਸ਼ਕੀਆ ਕਿੱਸੇ, ਜਿਵੇਂ ਹੀਰ ਰਾਂਝਾ ਦਾ ਕਿੱਸਾ, ਸੱਸੀ ਪੁੰਨੂ, ਮਿਰਜ਼ਾ ਸਾਹਿਬਾਂ, ਸੋਹਣੀ ਮਹੀਵਾਲ, ਲੈਲਾ ਮਜਨੂੰ, ਸ਼ੀਰੀਂ ਫਰਹਾਦ ਤੇ ਯੂਸਫ ਜ਼ੁਲੈਖਾ। ਇਹ ਕਿੱਸੇ ਨੇ ਜਿਹੜੇ ਇਹ ਪ੍ਰੀਤ ਜਾਂ ਇਸ਼ਕੀਆ ਕਿੱਸੇ ਨਾਲ ਸੰਬੰਧਿਤ ਨੇ। ਫਿਰ ਅੱਗੇ ਅਧਿਆਤਮਕ ਕਿੱਸੇ ਆਉਂਦੇ ਨੇ, ਪੂ ਕਿੱਸਾ ਪੂਰਨ ਭਗਤ ਦਾ, ਹਕੀਕਤ ਰਾਏ ਦਾ ਕਿੱਸਾ ਤੇ ਰਾਜਾ ਗੋਪੀ ਚੰਦ ਦਾ ਕਿੱਸਾ, ਇਹ ਅਧਿਆਤਮਕ ਇਹਨਾਂ ਦੇ ਵਿੱਚ ਵਰਤਾਂਤ ਨੇ ਇਹਨਾਂ ਦੇ। ਫਿਰ ਵੀਰ ਰਸੀ ਜਾਂ ਇਤਿਹਾਸਕ ਕਿੱਸੇ, ਹਰੀ ਸਿੰਘ ਨਲੂਆ ਦਾ ਕਿੱਸਾ, ਸੁੱਚਾ ਸਿੰਘ ਸੂਰਮਾ ਦਾ ਕਿੱਸਾ, ਦੁੱਲਾ ਭੱਟੀ ਤੇ ਜੈਮਲ ਫੱਤਾ ਦਾ ਕਿੱਸਾ ਨੇ ਜਿਹੜੇ ਉਹ ਵੀਰ ਰਸ ਜਾਂ ਇਤਿਹਾਸਿਕ ਕਿੱਸੇ ਦੀ ਗਿਣਤੀ 'ਚ ਆਉਂਦੇ ਨੇ। ਫਿਰ ਅੱਗੇ ਹੈਗੇ ਨੇ ਰੋਮਾਂਟਿਕ ਕਿੱਸੇ, ਸੈਫਲ ਮਲੂਕ, ਰਾਜਾ ਰਸਾਲੂ, ਸ਼ਾਹ ਬਹਿਰਾਮ, ਕਾਮਰੂਪ ਤੇ ਰੂਪ ਬਸੰਤ ਜਿਹੜੇ ਨੇ ਕਿੱਸੇ ਇਹ ਰੋਮਾਂਟਿਕ ਕਿੱਸਿਆਂ ਦੇ ਵਿੱਚ ਆਉਂਦੇ ਨੇ। ਤਾਂ ਚਾਰ ਕੈਟਾਗਰੀਆਂ ਕਿੱਸਿਆਂ ਦੀਆਂ ਨੇ। ਕਿੱਸੇ ਦਾ ਦੂਜਾ ਨਾਂ ਚਿੱਠਾ ਵੀ ਹੈ। ਡਾਕਟਰ ਮਨਮੋਹਨ ਸਿੰਘ ਦੀਵਾਨਾ ਨੇ ਬਾਰ੍ਹਵੀਂ ਸਦੀ ਪੂਰਵ ਨਾਨਕ ਕਾਲ ਆ ਜਿਹੜਾ, ਉਹਦੇ ਵਿੱਚ ਪੁਸ਼ ਦੇ ਲਿਖੇ ਸੱਸੀ ਪੁੰਨੂ ਕਿੱਸੇ ਦਾ ਜ਼ਿਕਰ ਕੀਤਾ ਹੈ, ਜਿਸ ਨੂੰ ਪੰਜਾਬੀ ਦਾ ਪਹਿਲਾ ਕਿੱਸਾ ਮੰਨਿਆ ਜਾਂਦਾ ਹੈ। ਇਹ ਕਿੱਸਾ ਅਜੇ ਤੱਕ ਪ੍ਰਾਪਤ ਨਹੀਂ ਹੋ ਸਕਿਆ ਇਸ ਪਰ ਇਸ ਦੀ ਹੋਂਦ ਬਾਰੇ ਕੁਝ ਵਿਦਵਾਨਾਂ ਨੇ ਵਿਚਾਰ ਪ੍ਰਸਤੁਤ ਕੀਤੇ ਹਨ। ਪਰ ਅਸਲ ਵਿੱਚ ਪੰਜਾਬੀ ਕਿੱਸਾ ਸਾਹਿਤ ਦਾ ਆਰੰਭ ਦਮੋਦਰ ਤੋਂ ਹੁੰਦਾ ਏ। ਇਹ ਕਿੱਸਾ ਪੰਦਰਵੀਂ ਸੋਲ੍ਹਵੀਂ ਸਦੀ ਦੇ ਨਾਲ ਸੰਬੰਧਿਤ ਆ। ਭਾਵ ਕਿ ਪੰਜਾਬੀ ਕਿੱਸਾ ਕਾਵਿ ਦਾ ਆਰੰਭ ਗੁਰੂ ਨਾਨਕ ਕਾਲ ਜਾਂ ਮੱਧ ਕਾਲ ਜਾਂ ਮੁਗਲ ਕਾਲ ਵਿੱਚ ਦਮੋਦਰ ਦੀ ਹੀਰ ਨਾਲ ਹੁੰਦਾ ਏ। ਤਾਂ ਇਸ ਵੀਡੀਓ ਦੇ ਵਿੱਚ ਇੰਨਾ ਹੀ। ਅੱਗੇ ਅਸੀਂ ਦਮੋਦਰ ਬਾਰੇ ਪੜਾਂਗੇ, ਦਮੋਦਰ ਦੇ ਕਿੱਸੇ ਤੇ ਫਿਰ ਪੀਲੂ ਦੇ ਕਿੱਸੇ। ਇਸ ਤਰ੍ਹਾਂ ਨਾਲ ਅਸੀਂ ਇਹ ਲਗਾਤਾਰ ਵੀਡੀਓ ਨੇ ਜਿਹੜੀਆਂ ਕਰਾਂਗੇ। ਬਣੇ ਰਹੋ ਚੈਨਲ ਦੇ ਨਾਲ, ਸਬਸਕ੍ਰਾਈਬ ਕਰੋ ਨਹੀਂ ਕੀਤਾ। ਓਕੇ, ਮਿਲਦੇ ਹਾਂ ਫਿਰ।